ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਜਿਵੇਂ ਕਿ ਦੋਸਤੋ ਆਪਾਂ ਝੋਨੇ ਨਾਲ ਸੰਬੰਧਿਤ ਵਲੌਗ ਵਗੈਰਾ ਲੈ ਕੇ ਆਉਣੇ ਰਹਿੰਦੇ ਆ ਤੇ ਅੱਜ ਦਾ ਵਲੌਗ ਵੀ ਆਪਣਾ ਝੋਨੇ ਨਾਲ ਹੀ ਸੰਬੰਧਿਤ ਆ। ਬਹੁਤ ਸਾਰੇ ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਸੀ ਵੀ ਜਦੋਂ 50-55 ਦਿਨ ਦਾ ਝੋਨਾ ਹੋ ਜਾਵੇ ਤਾਂ ਅਸੀਂ ਉਹਦੇ ਉੱਪਰ ਸਪਰੇਅ ਕਰੀਏ ਜਾਂ ਦਵਾਈ ਪਾਈਏ, ਕਾਹਦੇ ਲਈ? ਜਿਹੜੀ ਕਿ ਸੁੰਡੀ ਨੂੰ ਰੋਕਦੀ ਆ। ਜਿਵੇਂ ਕਿ ਕਿਸਾਨ ਭਰਾਵੋ ਤੁਹਾਨੂੰ ਪਤਾ ਹੀ ਆ, ਪੰਜਾਬ ਦੇ ਵਿੱਚ ਜ਼ਿਆਦਾਤਰ ਪਦਾਨ ਜਾਂ ਇੱਕ ਸਪਰੇਅ ਕੀਤੀ ਜਾਂਦੀ ਆ ਫੇਮ, ਜਿਹਦੇ ਵਿੱਚ ਵਰਤਿਆ ਜਾਂਦਾ ਸਾਲਟ flubendiamide 39.35 SC। ਤੇ ਜਿਹੜੀ ਇਹ ਦੋ ਚੀਜ਼ਾਂ ਨੇ, ਇਹਨਾਂ ਦਾ ਹੀ ਜ਼ਿਆਦਾ ਪੰਜਾਬ ਦੇ ਵਿੱਚ ਰੌਲਾ ਚੱਲਦਾ ਵੀ ਅਸੀਂ ਪਦਾਨ ਪਾਈਏ ਜਾਂ ਫੇਮ ਦੀ ਸਪਰੇਅ ਕਰੀਏ। ਮੈਂ ਜ਼ਰੂਰੀ ਨਹੀਂ ਕਹਿੰਦਾ ਵੀ ਤੁਸੀਂ ਪਦਾਨ ਹੀ ਪਾਓ, ਮੈਂ ਨਹੀਂ ਜ਼ਰੂਰੀ ਕਹਿੰਦਾ ਤੁਸੀਂ ਫੇਮ ਹੀ ਕਰੋ। ਆਪਾਂ ਅੱਜ ਦੇ ਵਲੌਗ ਵਿੱਚ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਸਮਝਾ ਦੇਵਾਂਗੇ ਵੀ ਦੋਹਾਂ ਦਾ ਕੀ ਕੰਮ ਆ, ਕਿਵੇਂ ਇਹ ਕੰਮ ਕਰਦੀਆਂ ਨੇ। ਤੇ ਉਮੀਦ ਕਰਦੇ ਹਾਂ ਦੋਸਤੋ ਤੁਹਾਡੇ ਸਾਰਿਆਂ ਦੇ ਝੋਨੇ ਇਸ ਵਾਰੀ ਵਧੀਆ ਰਹੇ ਹੋਣਗੇ। ਕਿਤੇ ਨਾ ਕਿਤੇ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆਈ ਆ, ਕਿਉਂਕਿ ਰੱਬ ਵੱਲੋਂ ਕੋਈ ਮੀਂਹ ਐਤਕੀਂ ਇਸ ਵਾਰੀ ਨਹੀਂ ਪਾਇਆ ਗਿਆ ਤੇ ਮੋਟਰ ਵਾਲੀ ਲਾਈਟ ਵੀ ਘੱਟ ਹੀ ਆਈ ਆ। ਤੇ ਬਹੁਤੇ ਕਿਸਾਨ ਭਰਾਵਾਂ ਦਾ ਇਹੀ ਜ਼ਿਆਦਾ ਮੈਸੇਜ ਆਏ ਨੇ ਵੀ ਸਾਡੇ ਖੇਤ ਸੁੱਕੇ ਪਏ ਨੇ ਬਿਲਕੁਲ, ਸਰਕਾਰਾਂ ਵੱਲੋਂ ਕੋਈ ਵੀ ਮਦਦ ਨਹੀਂ ਦਿੱਤੀ ਜਾ ਰਹੀ, ਲਾਈਟ ਵਗੈਰਾ ਬਹੁਤ ਘੱਟ ਆ ਰਹੀ ਸੀ। ਕਿਸਾਨ ਭਰਾਵੋ, ਐਵੇਂ ਦੇ ਚੱਕਰਾਂ ਦੇ ਵਿੱਚ ਜ਼ਿਮੀਂਦਾਰ ਨੂੰ ਬਹੁਤ ਧੱਕਾ ਪਹੁੰਚਦਾ, ਕਿਉਂਕਿ ਇੰਨੀ ਪਾਲੀ ਹੋਈ ਫਸਲ ਨੂੰ ਜਦੋਂ ਪਾਣੀ ਨਾ ਮਿਲੇ ਤਾਂ ਬਹੁਤ ਔਖਾ ਹੋ ਜਾਂਦਾ ਆ। ਤੇ ਬਹੁਤੇ ਕਿਸਾਨ ਭਰਾ ਤਾਂ ਪਾਣੀ ਰੋਕ ਕੇ ਰੱਖਦੇ ਨੇ, ਪਾਣੀ ਵਾਧੂ ਆ, ਮੋਟਰਾਂ ਰੋਕ ਕੇ ਰੱਖਦੇ ਨੇ, ਪਰ ਬਹੁਤਿਆਂ ਦੇ ਕਈ ਵਾਰੀ ਪਾਣੀ ਪੂਰੇ ਨਹੀਂ ਹੁੰਦੇ ਹੈਗੇ। ਹੁਣ ਤੱਕ ਮੈਨੂੰ ਲੱਗਦਾ ਵੀ ਅੱਜ 31 ਜੁਲਾਈ ਹੋ ਚੁੱਕੀ ਆ, ਸਾਰੇ ਕਿਸਾਨ ਭਰਾਵਾਂ ਦਾ ਝੋਨਾ ਲੱਗ ਗਿਆ ਹੋਵੇਗਾ। ਮੱਕੀ ਵਾਲੇ ਕਿਸਾਨ ਭਰਾਵਾਂ ਦਾ ਵੀ ਝੋਨਾ ਹੁਣ ਤੱਕ ਤਾਂ ਲੱਗ ਗਿਆ ਹੋਵੇਗਾ। ਪੰਜਾਬ ਦੇ ਵਿੱਚ 11 ਜੂਨ ਤੋਂ ਝੋਨਾ ਲੱਗਣਾ ਸਟਾਰਟ ਹੋ ਗਿਆ ਸੀ, ਅੱਜ 31 ਜੁਲਾਈ ਨੂੰ 50 ਦਿਨ ਦਾ ਹੋ ਚੁੱਕਿਆ। ਤੇ ਬਹੁਤੇ ਕਿਸਾਨ ਭਰਾਵਾਂ ਦਾ ਝੋਨਾ 40 ਕੁ ਦਿਨਾਂ ਦਾ ਵੀ ਹੈਗਾ। ਮਾਲਵਾ ਬੈਲਟ ਦੇ ਵਿੱਚ 40 ਦਿਨਾਂ ਦੇ ਆਸ-ਪਾਸ ਝੋਨਾ ਹੁਣ ਜ਼ਿਆਦਾ ਹੋ ਚੁੱਕਿਆ। ਤੇ ਕਿਸਾਨ ਭਰਾਵੋ, ਜਿਹੜੀ ਰਹੀ ਸੁੰਡੀ ਦੀ ਸਮੱਸਿਆ, ਪਿਛਲੇ ਸਾਲ ਬਹੁਤ ਜ਼ਿਆਦਾ ਆਈ ਸੀ। ਬਹੁਤ ਕਿਸਾਨ ਭਰਾਵਾਂ ਦੇ ਸੁੰਡੀ ਦੇ ਕਰਕੇ ਜਿਹੜੇ ਖੇਤਾਂ ਦੇ ਖੇਤ ਨੇ ਬਹੁਤ ਖਾਲੀ ਹੋ ਗਏ ਸੀ, ਫੂਸ ਹੀ ਬਣ ਗਿਆ ਸੀ। ਜਿਵੇਂ ਕਿ ਤੇਲਾ ਫੂਸ ਬਣਾ ਦਿੰਦਾ, ਪਿਛਲੇ ਸਾਲ ਸੁੰਡੀ ਨੇ ਫਸਲਾਂ ਨੂੰ ਫੂਸ ਹੀ ਬਣਾ ਦਿੱਤਾ ਸੀ। ਤੇ ਕਿਸਾਨ ਭਰਾਵੋ, ਉਹਦੇ ਲਈ ਬਹੁਤਿਆਂ ਨੇ ਆਪਣੀ ਕਾਰਟੈਪ ਵਰਤੀ, ਪਦਾਨ ਜਿਹਨੂੰ ਆਪਾਂ ਪਦਾਨ ਕਹਿੰਦੇ ਆ, ਉਹਦੇ ਵਿੱਚ ਸਾਲਟ ਪਾਇਆ ਜਾਂਦਾ, ਕਾਰਟੈਪ 4% GR, ਤੇ ਉਹਦੇ ਨਾਲ ਸੁੰਡੀ ਕੰਟਰੋਲ ਰਹੀ। ਤੇ ਕਈਆਂ ਨੇ ਦਵਾਈਆਂ ਵਰਤੀਆਂ, ਉਹਨਾਂ ਦੇ ਨਾਲ ਕੰਟਰੋਲ ਰਹੀ। ਪਰ ਕਈਆਂ ਦੀ ਕਿਸਮਤ ਦੇਖੋ ਹੁੰਦੀ ਆ, ਸਾਰੇ ਤਰ੍ਹਾਂ ਦੀਆਂ ਮਹਿੰਗੀ ਤੋਂ ਮਹਿੰਗੀਆਂ ਦਵਾਈਆਂ ਵੀ ਛਿੜਕ ਲੈਂਦੇ ਨੇ, ਫੇਰ ਵੀ ਨਹੀਂ ਸੁੰਡੀ ਮਰਦੀ। ਪਰ ਕਿਸਾਨ ਭਰਾਵੋ, ਆਪਾਂ ਨੇ ਸੁੰਡੀ ਆਉਣ ਤੋਂ ਪਹਿਲਾਂ ਆਪਣੀ ਫਸਲ ਨੂੰ ਸੁਰੱਖਿਅਤ ਰੱਖਣਾ। ਜੇਕਰ ਆਪਾਂ ਸੁੰਡੀ ਆਈ ਤੇ ਇਹ ਚੀਜ਼ਾਂ ਦੀ ਵਰਤੋਂ ਕਰਾਂਗੇ ਤਾਂ ਆਪਾਂ ਨੂੰ ਰਿਜ਼ਲਟ ਨਹੀਂ ਮਿਲਣਗੇ। ਸੁੰਡੀ ਦਾ ਬੁਲਾਵਾ ਆਉਣ ਤੋਂ ਪਹਿਲਾਂ ਹੀ ਆਪਾਂ ਆਪਣੀ ਫਸਲ ਨੂੰ ਸੁਰੱਖਿਅਤ ਕਰ ਲਈਏ, ਇਹ ਸਭ ਤੋਂ ਆਪਣੀ ਵੱਡੀ ਕਾਮਯਾਬੀ ਹੋਵੇਗੀ। ਤੇ ਦੋਸਤੋ, ਝੋਨੇ ਨੂੰ ਜਿਹੜਾ 50-55 ਦਿਨ ਤੇ ਆ, ਚਾਹੇ ਸਪਰੇਅ ਕੀਤੀ ਜਾਵੇ, ਚਾਹੇ ਪਦਾਨ ਪਾਈ ਜਾਵੇ, ਇਹਨਾਂ ਵਿੱਚੋਂ ਇੱਕ ਕੰਮ ਤੁਸੀਂ ਜ਼ਰੂਰ ਕਰ ਲਓ ਜੇ ਤੁਸੀਂ ਫਸਲ ਨੂੰ ਸਹੀ ਤਰੀਕੇ ਨਾਲ ਸਾਂਭ ਕੇ ਰੱਖਣਾ ਆ। ਹੁਣ ਬਹੁਤੇ ਕਿਸਾਨ ਭਰਾ ਇੱਥੇ ਕਮੈਂਟ ਕਰਨਗੇ, ਅਸੀਂ ਤਾਂ ਜੀ ਕਦੇ ਪਾਈ ਓ ਨਹੀਂ ਹੈਗੀ, ਸਾਨੂੰ ਤਾਂ ਕਦੇ ਲੋੜ ਹੀ ਨਹੀਂ ਪਈ, ਸਾਡਾ ਝੋਨਾ ਬਥੇਰਾ ਨਿਕਲਦਾ। ਚਲੋ ਵਧੀਆ ਜੀ, ਤੁਹਾਡਾ ਨਿਕਲਦਾ ਆ, ਰੱਬ ਦੀ ਮਿਹਰ ਆ। ਪਰ ਜਿਨ੍ਹਾਂ ਦਾ ਫੂਸ ਬਣ ਗਿਆ ਪਿਛਲੇ ਸਾਲ, ਉਹਨਾਂ ਨੂੰ ਇਸ ਵਾਰ ਹੁਣ ਤੋਂ ਹੀ ਟੈਨਸ਼ਨ ਆ ਵੀ ਅਸੀਂ ਝੋਨੇ ਦੇ ਵਿੱਚ ਕੀ ਪਾ ਦਈਏ ਤਾਂ ਜੋ ਸਹੀ ਸਲਾਮਤ ਸਾਡਾ ਝੋਨਾ ਰਹਿ ਜਾਵੇ। ਤੇ ਦੋਸਤੋ, ਜਿਹੜੀ ਹੁਣ ਆਪਾਂ ਪਦਾਨ ਤੇ ਗੱਲ ਕਰੀਏ, ਜਿਹੜੀ ਪਦਾਨ ਆ ਜਿਹਦੇ ਵਿੱਚ ਕਾਰਟੈਪ 4% GR ਪਾਇਆ ਜਾਂਦਾ ਆ, ਇਹ ਪਿਛਲੇ 10 ਕੁ ਸਾਲਾਂ ਤੋਂ ਯੂਨੀਵਰਸਿਟੀ ਵਾਲੇ ਵੀ, ਹੋਰ ਜਿੰਨੇ ਵੀ ਹੈਗੇ ਨੇ ਡਾਕਟਰ ਸਾਹਿਬ, ਉਹ ਰੋਕ ਰਹੇ ਨੇ ਵੀ ਇਹਦੀ ਵਰਤੋਂ ਨਾ ਕੀਤੀ ਜਾਵੇ ਕਿਉਂਕਿ ਇਹ ਬਹੁਤ ਜ਼ਹਿਰੀਲੀ ਦਵਾਈ ਆ। ਪਰ ਕਿਤੇ ਨਾ ਕਿਤੇ ਇਹਦੀ ਵਰਤੋਂ ਵੀ ਬਹੁਤ ਕੀਤੀ ਜਾ ਰਹੀ ਆ। ਜੇਕਰ ਮੈਂ ਮਾਲਵਾ ਬੈਲਟ ਦੀ ਗੱਲ ਕਰਾਂ, ਸਾਡੇ ਪਟਿਆਲੇ, ਸੰਗਰੂਰ, ਲੁਧਿਆਣਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ 50% ਕਿਸਾਨ ਭਰਾਵਾਂ ਨੇ ਇਹਦੀ ਵਰਤੋਂ ਕਰਨੀ ਆ। ਇਹਨੂੰ ਰੋਕਣ ਦੇ ਲਈ ਬਹੁਤ ਉਪਰਾਲੇ ਹੋ ਰਹੇ ਨੇ, ਪਰ ਇਹਦੀ ਵਰਤੋਂ ਵੀ ਪੂਰੇ ਜ਼ੋਰਾਂ ਤੇ ਕੀਤੀ ਜਾ ਰਹੀ ਆ। ਰੋਕ ਦਿੱਤਾ ਜਾਂਦਾ ਆ, ਰੋਕਿਆ ਤਾਂ ਤਾਂ ਜਾਵੇ ਜੇ ਇਹ ਬਣਨੀ ਬੰਦ ਹੋ ਜੇ, ਪੰਜਾਬ 'ਚ ਐਂਟਰ ਕਰਨੀ ਬੰਦ ਹੋਵੇ। ਹੁਣ ਜਿਹੜੀ ਚੀਜ਼ ਦੁਕਾਨ ਦੇ ਉੱਪਰ ਵਿਕਣ ਦੇ ਲਈ ਆ ਗਈ, ਕਿਸਾਨ ਤਾਂ ਉਹਨੂੰ ਚੱਕ ਕੇ ਪਾਵੇਗਾ ਹੀ, ਚਾਹੇ ਉਹ ਚੰਗੀ ਆ ਚਾਹੇ ਮੰਦੀ ਆ। ਕਿਸਾਨ ਨੇ ਇੰਨੀ ਗੱਲ ਨਹੀਂ ਸੋਚਣੀ ਹੈਗੀ, ਨਾ ਉਹ ਸੋਚ ਸਕਦਾ, ਕਿਉਂਕਿ ਉਹਨੂੰ ਆਪਦੀ ਫਸਲ ਪਿਆਰੀ ਆ। ਉਹਦੇ ਕੋਲੇ ਦੁਨੀਆ ਦੀ ਜਿਹੜੀ ਮਰਜ਼ੀ ਸ਼ੈਅ ਆ ਜਾਵੇ, ਉਹਨੂੰ ਕੋਈ ਕਹਿ ਦੇਵੇ, ਕੌਂਸਲਿੰਗ ਕਰ ਦੇਵੇ ਵੀ ਆਹ ਚੀਜ਼ ਤੂੰ ਆਪਦੇ ਖੇਤ 'ਚ ਪਾ ਲਾ, ਤੇਰਾ ਝੋਨਾ 100 ਮਣ ਦਾ ਨਿਕਲੂ, ਕਿਸਾਨ ਨੇ ਚੱਕ ਕੇ ਉਹ ਵੀ ਪਾ ਦੇਣਾ ਆ। ਤੇ ਇਸ ਲਈ ਜਿਹੜੀਆਂ ਇਹਨੂੰ ਰੋਕਣ ਦੀਆਂ ਕਾਰਜਗੁਜ਼ਾਰੀਆਂ ਨੇ, ਉਹ ਗੌਰਮੈਂਟ ਦੀਆਂ ਹੋਣੀਆਂ ਚਾਹੀਦੀਆਂ ਨੇ। ਜੇਕਰ ਨਸ਼ਾ ਬੈਨ ਆ ਪਰ ਨਸ਼ਾ ਪੰਜਾਬ ਵਿੱਚ ਹੈਗਾ, ਫਿਰ ਉਹ ਕਰਨ ਵਾਲੇ ਤਾਂ ਕਰਨਗੇ ਨਾ, ਗੌਰਮੈਂਟ ਉਹਨੂੰ ਰੋਕੇ ਤਾਂ ਉਹ ਰੁਕ ਸਕਦਾ ਆ। ਬਾਕੀ ਚਲੋ ਆਪਣੇ ਵੀ ਫਰਜ਼ ਹੁੰਦੇ ਨੇ ਕਿਤੇ ਨਾ ਕਿਤੇ ਵੀ ਆਪਾਂ ਨੂੰ ਇਹ ਜ਼ਹਿਰੀਲੀਆਂ ਦਵਾਈਆਂ ਨਹੀਂ ਵਰਤਣੀਆਂ ਚਾਹੀਦੀਆਂ, ਕਿਉਂਕਿ ਆਪਣੀ ਮਿੱਟੀ ਨੂੰ ਇਹ ਖਰਾਬ ਕਰਦੀਆਂ ਨੇ ਤੇ ਹੋਰ ਜੀਵ ਜੰਤੂਆਂ ਨੂੰ ਵੀ ਖਰਾਬ ਕਰਦੇ ਨੇ। ਖਰਾਬ ਕਿਵੇਂ ਕਰਦੀਆਂ ਨੇ? ਪਦਾਨ ਦੇ ਵਿੱਚ ਜਿਹੜਾ ਕਾਰਟੈਪ 4% ਪਾਇਆ ਜਾਂਦਾ ਆ, ਉਹ ਬਹੁਤ ਜ਼ਹਿਰੀਲਾ ਸਾਲਟ ਆ। ਜੇਕਰ ਕੋਈ ਡਾਇਰੈਕਟ ਪਦਾਨ ਨੂੰ ਖਾ ਵੀ ਲਵੇਗਾ ਤਾਂ ਉਹ ਮੌਕੇ ਤੇ ਮਰ ਜਾਵੇਗਾ। ਕਾਰਟੈਪ ਜਿੱਥੇ ਪੈ ਜਾਂਦੀ ਆ ਖੇਤ ਦੇ ਵਿੱਚ, ਉਹਨੇ ਦੇਖੋ ਇੱਕ ਤਾਂ ਗੋਬ ਦੀ ਸੁੰਡੀ ਮਾਰਨੀ ਓ ਮਾਰਨੀ ਆ, ਪੱਤਾ ਲਪੇਟ ਵੀ ਮਾਰਨੀ ਆ। ਤੀਸਰੇ ਨੰਬਰ ਤੇ ਉਹਨੇ ਜਿਹੜੇ ਮਿੱਤਰ ਕੀੜੇ ਨੇ ਉਹ ਵੀ ਸਾਰੇ ਮਾਰ ਦੇਣੇ ਨੇ। ਚੌਥੇ ਨੰਬਰ ਤੇ ਜਿਹੜਾ ਧਰਤੀ ਦੇ ਵਿੱਚ ਗੰਡ ਗੜੋਆ ਹੁੰਦਾ ਉਹ ਵੀ ਮਾਰ ਦੇਣਾ ਆ। ਪੰਜਵੇਂ ਨੰਬਰ ਤੇ ਹੋਰ ਜਿਹੜਾ ਸੱਪ ਹੁੰਦਾ ਖੇਤ ਦੇ ਵਿੱਚ, ਚੂਹਾ ਵਗੈਰਾ ਹੁੰਦਾ, ਸਭ ਕਾਸੇ ਨੂੰ ਮਾਰ ਦਿੰਦੀ ਆ। ਕਿਸੇ ਵੀ ਤਰ੍ਹਾਂ ਦਾ ਜਿਹੜੇ ਜੀਵ ਨੇ ਆਕਸੀਜਨ ਲੈ ਕੇ ਜੀਵਤ ਰਹਿਣਾ ਆ, ਉਹਨੂੰ ਪਦਾਨ ਨੇ ਮਾਰ ਹੀ ਦੇਣਾ ਆ। ਜ਼ੀਰੋ ਨੰਬਰ ਆਪਾਂ ਕਹਿ ਸਕਦੇ ਹਾਂ ਵੀ ਪਦਾਨ ਨੇ ਹਰ ਇੱਕ ਕਿਸਮ ਦਾ ਖੇਤ ਦੇ ਵਿੱਚੋਂ ਜੀਵ ਜੰਤੂ ਮਾਰ ਦੇਣਾ, ਜਿਸ ਕਰਕੇ ਤੁਹਾਡਾ ਝੋਨਾ ਸੁਰੱਖਿਅਤ ਹੋ ਜਾਂਦਾ ਆ। ਦੂਸਰੇ ਪਾਸੇ ਜੇਕਰ ਆਪਾਂ ਸਪਰੇਅ ਦੀ ਗੱਲ ਕਰੀਏ ਤਾਂ ਸਪਰੇਅ ਨੇ ਪੱਤਿਆਂ ਦੇ ਰਾਹੀਂ ਕੰਮ ਕਰਨਾ ਆ। ਕਾਰਟੈਪ ਦਾ ਤਾਂ ਆਪਣਾ ਛਿੱਟਾ ਦਿੱਤਾ ਜਾਂਦਾ ਆ, ਉਹਨੇ ਪਾਣੀ ਵਿੱਚ ਘੁਲ ਕੇ ਮਿੱਟੀ ਦੇ ਵਿੱਚੋਂ ਇਹ ਸਾਰੇ ਜੀਵ ਜੰਤੂ ਮਾਰਨੇ ਨੇ। ਪਰ ਸਪਰੇਅ ਦੀ ਆਪਾਂ ਛਿੜਕਾਅ ਕਰ ਦੇਣਾ ਆ ਤੇ ਜਿਹੜਾ ਫਲੂਬੈਂਡਾਮਾਈਡ 39.35 SC salt ਆ, ਇਹ ਤੁਸੀਂ ਜੇ 35 ml ਪਾ ਕੇ ਸਪਰੇਅ ਕਰਦੇ ਹੋ ਤਾਂ ਤੁਹਾਨੂੰ 5 ਦਿਨਾਂ ਤੋਂ ਬਾਅਦ ਇਹਦਾ ਅਸਰ ਸਟਾਰਟ ਹੋਣਾ ਆ। ਇਹਨੇ ਤੁਰੰਤ ਕੰਮ ਨਹੀਂ ਕਰਨਾ। 5 ਦਿਨਾਂ ਤੋਂ ਬਾਅਦ ਇਹਨੇ ਪੱਤੇ ਦੇ ਵਿੱਚ ਰਚ ਕੇ, ਪੱਤੇ ਦੇ ਵਿੱਚ ਰਚ ਕੇ ਜਿੰਨੇ ਵੀ ਤਰ੍ਹਾਂ ਦੇ ਉੱਥੇ ਸੁੰਡੀ ਹੈਗੀ ਆ ਜਾਂ ਪੱਤਾ ਲਪੇਟ ਸੁੰਡੀ ਹੈਗੀ ਆ, ਉਹਨੂੰ ਮਾਰ ਦੇਣਾ ਤੇ ਲੌਕ ਲੱਗ ਜਾਣਾ। ਮੁੜ ਕੇ 40 ਦਿਨ ਤੁਹਾਡੇ ਖੇਤ ਦੇ ਵਿੱਚ ਸੁੰਡੀ ਵਗੈਰਾ ਨਹੀਂ ਆਵੇਗੀ। 40 ਦਿਨ ਨੇ ਮੰਨੋ, ਮਹੀਨਾ ਤਾਂ ਮੰਨੋ, ਇੱਕ ਮਹੀਨਾ ਕਦੇ ਵੀ ਸੁੰਡੀ ਜਿੱਥੇ ਆਹ ਸਾਲਟ ਦੀ ਵਰਤੋਂ ਹੋ ਗਈ, ਮਤਲਬ ਕਿ ਫੇਮ ਵਾਲੇ ਸਾਲਟ ਦੀ ਵਰਤੋਂ ਹੋ ਗਈ, ਫੇਮ ਹੋ ਗਈ, ਉੱਥੇ ਇੱਕ ਮਹੀਨਾ ਸੁੰਡੀ ਵਗੈਰਾ ਕਦੇ ਵੀ ਨਹੀਂ ਆਵੇਗੀ 35 ml ਕਿੱਲੇ ਦੀ ਡੋਜ਼ ਦੇ ਨਾਲ। ਬਹੁਤੇ ਕਿਸਾਨ ਭਰਾਵਾਂ ਨੇ ਪਿਛਲੇ ਸਾਲ 25 ml dose ਪਾਈ ਸੀ। 25 ml dose ਦੇ ਨਾਲ ਫੇਮ ਦਾ ਕੰਮ ਕਿੱਲੇ ਵਿੱਚ ਪੂਰਾ ਨਹੀਂ ਹੁੰਦਾ। 35 ਤੋਂ ਚਾਹੇ 40 ml ਲੈ ਜਾਓ, ਪਰ 35 ml ਤੋਂ ਘੱਟ ਕਦੇ ਵੀ ਫੇਮ ਨਾ ਪਾਇਓ। ਤੇ ਜਿਹੜੀ ਪਦਾਨ ਆ, ਇਹਦਾ ਕਿਸਾਨ ਭਰਾਵੋ ਡੋਜ਼ ਹੈਗੀ ਆ 8 ਤੋਂ 10 ਕਿਲੋ। ਬਹੁਤੇ ਕਿਸਾਨ ਭਰਾ 8 ਕਿਲੋ ਪਾ ਲੈਂਦੇ ਨੇ, ਕੋਈ 10 ਕਿਲੋ ਪਾ ਲੈਂਦੇ ਨੇ। ਇਹ ਤਾਂ ਰਹੀ ਡੋਜ਼ ਦੀ ਗੱਲ। ਤੇ ਦੋਸਤੋ, ਇਹਨੂੰ ਪਾਉਣ ਦਾ ਉਹੀ ਮੈਥਡ ਆ, 50 ਤੇ 55 ਦਿਨ ਤੇ ਪਦਾਨ ਨੂੰ ਆਪਾਂ 10 ਕਿਲੋ ਡਾਇਰੈਕਟ ਛਿੱਟਾ ਦੇ ਸਕਦੇ ਹਾਂ ਪਾਣੀ ਖੜਾ ਕੇ ਖੇਤ ਦੇ ਵਿੱਚ। ਇੱਕ ਗੱਲ ਦਾ ਦੋਸਤੋ ਧਿਆਨ ਰੱਖਿਓ, ਜੇਕਰ ਤੁਸੀਂ ਪਦਾਨ ਪਾ ਰਹੇ ਹੋ, ਮੈਂ ਤਾਂ ਕਹਿੰਦਾ ਨਹੀਂ ਪਦਾਨ ਪਾਓ, ਜੇਕਰ ਪਦਾਨ ਪਾ ਰਹੇ ਹੋ ਤਾਂ ਤੁਹਾਡੇ ਜਿਹੜੇ ਯੂਰੀਆ ਰੇਹ ਵਗੈਰਾ ਨੇ ਉਹ 45 ਦਿਨਾਂ ਤੇ ਖਤਮ ਹੋ ਜਾਣ ਤੇ 55 ਦਿਨ ਤੇ ਤੁਸੀਂ ਇਹ ਪਾਓ। ਭਾਵ ਕਿ ਤੁਹਾਡਾ ਯੂਰੀਆ ਰੇਹ ਜੇ 40 ਦਿਨਾਂ ਤੇ ਖਤਮ ਹੁੰਦਾ ਆ ਤਾਂ ਤੁਸੀਂ 50 ਦਿਨਾਂ ਤੇ ਪਾ ਦੇਵੋ, ਤੇ 10 ਕੁ ਦਿਨ ਦਾ ਗੈਪ ਹੋਣਾ ਜ਼ਰੂਰੀ ਆ। ਤੇ ਕਿਸਾਨ ਭਰਾਵੋ, ਖੇਤ ਦੇ ਵਿੱਚ ਪਾਣੀ ਖੜੇ ਹੋਣਾ ਜ਼ਰੂਰੀ ਆ ਪਦਾਨ ਦੇ ਲਈ, ਕਿਉਂਕਿ ਜਦੋਂ ਛਿੱਟਾ ਦੇਣਾ ਆ, ਪਾਣੀ ਵਿੱਚ ਡਿੱਗਣਾ ਆ, ਪਾਣੀ ਵਿੱਚ ਘੁਲ ਕੇ ਝੋਨੇ ਦੀਆਂ ਜੜ੍ਹਾਂ ਤੱਕ ਜਾਣਾ ਆ, ਜੜ੍ਹਾਂ ਦੇ ਰਾਹੀਂ ਫਿਰ ਉੱਪਰ ਨੂੰ ਪੱਤਿਆਂ ਰਾਹੀਂ ਆਉਣਾ ਆ। ਤੇ ਤੁਸੀਂ 2 ਦਿਨ ਜ਼ਰੂਰ ਝੋਨੇ ਦੇ ਵਿੱਚ ਪਾਣੀ ਖੜਾ ਕੇ ਰੱਖੋ ਜਦੋਂ ਵੀ ਪਦਾਨ ਵਗੈਰਾ ਤੁਸੀਂ ਪਾਉਣੀ ਆ। ਤੇ ਜਿਹੜੀ ਇੱਧਰ ਆਪਣੀ ਫੇਮ ਵਰਗੀਆਂ ਸਪਰੇਹਾਂ ਹੋ ਗਈਆਂ ਜਾਂ ਕੋਈ ਹੋਰ ਸਪਰੇਹਾਂ ਵੀ ਕਰ ਸਕਦੇ ਹੋ ਤੁਸੀਂ, ਜ਼ਰੂਰੀ ਨਹੀਂ ਫੇਮ ਹੀ ਕਰਨੀਆਂ ਨੇ, ਇਹ ਸਾਲਟ ਦੇ ਵਿੱਚ ਕਰ ਸਕਦੇ ਹੋ ਜਾਂ ਹੋਰ ਮਾਰਕੀਟ ਵਿੱਚ ਬਹੁਤ ਸਪਰੇਹਾਂ ਆਉਂਦੀਆਂ ਨੇ। ਇਹ ਜਦੋਂ ਕਰਨੀ ਹੈ, ਇਹਦੇ ਲਈ ਪਾਣੀ ਵਗੈਰਾ ਦੀ ਕੋਈ ਲੋੜ ਨਹੀਂ ਹੈਗੀ, ਤੁਸੀਂ ਡਾਇਰੈਕਟ ਇਹਦਾ ਛਿੱਟਾ ਖੇਤ ਦੇ ਵਿੱਚ ਛਿੜਕਾਓ ਸਪਰੇਅ ਦਾ ਕਰ ਸਕਦੇ ਹੋ। ਤੇ ਦੋਸਤੋ, ਜੇਕਰ ਮੈਂ ਇਹਨਾਂ ਦੀ ਕੀਮਤ ਦੀ ਗੱਲ ਕਰਾਂ, ਜਿਹੜੀ ਪਦਾਨ ਆ ਇਹ 10 ਕਿਲੋ ਤਕਰੀਬਨ 1000 ਰੁਪਏ ਦੀ ਪੈ ਜਾਣੀ ਆ, 100 ਰੁਪਏ ਦੇ ਆਸ-ਪਾਸ ਇਹਦਾ ਰੇਟ ਚੱਲਦਾ ਆ। ਤੇ ਜਿਹੜੀ ਸਪਰੇਅ ਆ ਇਹ ਤੁਹਾਨੂੰ 500 ਰੁਪਏ ਦੇ ਆਸ-ਪਾਸ ਪੈਣੀ ਆ 35 ml। ਜਾਂ ਤੁਸੀਂ ਕੋਈ ਹੋਰ ਕੰਪਨੀ ਵੱਲ ਜਾਂਦੇ ਹੋ, ਜੇ FMC ਦੀ ਤੁਸੀਂ ਕੋਰਾਜਿਨ ਵੀ ਕਰਦੇ ਹੋ, ਉਹ 600 ਰੁਪਏ ਦੀ ਪੈਂਦੀ ਆ ਏਕੜ ਦੀ, ਹਨਾ। ਜਾਂ ਹੋਰ ਕੰਪਨੀ ਦੀਆਂ ਬਹੁਤ ਆਉਂਦੇ ਨੇ, ਮੈਂ ਇੱਕ ਪਹਿਲਾਂ ਵੀ ਬਲੌਗ ਵਿੱਚ ਦੱਸ ਦਿੰਦਾ ਵਾ, ਧਨੂਕਾ ਕੰਪਨੀ ਦੀ ਫਾਈਟਰ ਪਲੱਸ ਸਪਰੇਅ ਵਰਤਦੇ ਆ, ਉਹ ਮੈਨੂੰ ਲੱਗਦਾ ਤਕਰੀਬਨ 350, 400 ਰੁਪਿਆ ਕਿੱਲਾ ਪਵੇਗੀ। ਸ਼ਾਇਦ ਮੈਂ ਉਹੀ ਕਰ ਲਵਾਂ, ਹਨਾ, ਆਪਦੇ ਖੇਤਾਂ ਦੇ ਵਿੱਚ। ਤੁਸੀਂ ਆਪਦੇ ਦੁਕਾਨਦਾਰ ਦੇ ਕੋਲੋਂ, ਆਪ ਦੁਕਾਨਦਾਰ ਦੇ ਵਿਸ਼ਵਾਸ ਤੇ ਸੁੰਡੀ ਵਾਲੀ ਕੋਈ ਵੀ ਸਪਰੇਅ ਲੈ ਕੇ ਕਰ ਲਓ, ਦੁਕਾਨਦਾਰ ਦੇ ਵਿਸ਼ਵਾਸ ਤੇ, ਆਪਣੀ ਮਰਜ਼ੀ ਨਾਲ ਨਾ ਲੈ ਕੇ ਆਇਓ। ਜਿਹੜਾ ਤੁਹਾਡਾ ਪੱਕਾ ਦੁਕਾਨਦਾਰ ਆ ਤੁਹਾਡੇ ਏਰੀਏ ਵਿੱਚ ਮਿਲ ਜਾਵੇ, ਤੇ ਉਹ ਬਹੁਤ ਸੋਹਣੇ ਉਹਦੇ ਰਿਜ਼ਲਟ ਮਿਲਣਗੇ ਤੁਹਾਨੂੰ ਖੇਤ ਦੇ ਵਿੱਚ ਸਪਰੇਅ ਕਰੀ ਦੇ। ਤੇ ਇੱਕ ਹੁਣ ਫਾਇਦਾ ਹੋਰ ਦੱਸ ਦਿੰਦੇ ਆ ਤੁਹਾਨੂੰ, ਜੇਕਰ ਤੁਸੀਂ ਪਦਾਨ ਪਾ ਰਹੇ ਹੋ, 1000 ਰੁਪਏ ਦਾ ਖਰਚਾ ਆਵੇਗਾ, ਸਿਰਫ ਪਦਾਨ ਹੀ ਪਵੇਗੀ। ਪਰ ਜੇ ਸਪਰੇਅ ਕਰ ਰਹੇ ਹੋ, 500 ਦੀ ਸਪਰੇਅ ਹੋ ਗਈ, ਤੁਸੀਂ ਉਹਦੇ ਵਿੱਚ 300 ਦੀ ਫੰਗੀਸਾਈਡ ਵੀ ਐਡ ਕਰ ਸਕਦੇ ਹੋ। ਫੰਗੀਸਾਈਡ ਸਪਰੇਅ ਦੇ ਨਾਲ ਤੁਹਾਡੀ ਫਸਲ ਨੂੰ ਰੂਪ ਚੜ੍ਹ ਜਾਣਾ ਆ, ਉਹਦਾ ਹਾਈਟ ਵਧੀਆ ਹੋ ਜਾਣੀ ਆ, ਉਹ ਤੰਦਰੁਸਤ ਹੋ ਜਾਣੀ ਆ, ਉਹਦੇ ਵਿੱਚੋਂ ਭੰਗੋਲੇ ਵਿੱਚੋਂ ਦਾਣੇ ਬਣਨੇ ਸਟਾਰਟ ਹੋਣੇ ਨੇ, ਉਹਨਾਂ ਨੂੰ ਵਧੀਆ ਤੰਦਰੁਸਤੀ ਮਿਲੇਗੀ ਤੇ ਉਹਦੇ ਵਿੱਚ ਫੋਕ ਵਗੈਰਾ ਨਹੀਂ ਆਵੇਗੀ। ਇਹ ਚੀਜ਼ਾਂ ਦੇ ਵੀ ਬਹੁਤ ਫਾਇਦਾ ਨੇ। ਮਤਲਬ ਜੇ ਆਪਾਂ ਪਦਾਨ ਤੋਂ ਹਟ ਕੇ ਸਪਰੇਅ ਵੱਲ ਜਾਂਦੇ ਆ, ਦੋ ਕੰਮ ਹੋ ਰਹੇ ਨੇ, ਇੱਕ ਤਾਂ ਸੁੰਡੀ ਦੀ ਸਪਰੇਅ ਹੋ ਰਹੀ ਆ, ਛਿੜਕਾਅ ਹੋ ਰਿਹਾ, ਤੇ ਦੂਜਾ ਆਪਣਾ ਫੰਗੀਸਾਈਡ ਸਪਰੇਅ ਦਾ ਵੀ ਛਿੜਕਾਅ ਹੋ ਰਿਹਾ। ਤੇ ਵਿੱਚ ਕੀ ਕਿਸਾਨ ਭਰਾ ਇਹਦੇ ਵਿੱਚ ਤੇਲੇ ਵਾਲੀ ਵੀ ਐਡ ਕਰ ਲੈਂਦੇ ਨੇ, ਥਾਇਆ ਜਿਹਨੂੰ ਆਪਾਂ ਸਲਿਆਰ ਕਹਿ ਦਿੰਦੇ ਆ, 100 ਕੁ ਰੁਪਇਆ ਕਿੱਲਾ ਪੈਂਦੀ ਆ, ਹਨਾ। ਤੇ ਉਹਦਾ ਹਾਲੇ ਮੈਨੂੰ ਲੱਗਦਾ ਕੋਈ ਟਾਈਮ ਆਇਆ ਨਹੀਂ ਹੈਗਾ। ਜੇਕਰ ਤੁਹਾਡੀ ਇਹ ਸਪਰੇਅ ਲੇਟ ਹੋ ਜਾਂਦੀ ਆ, 15 ਅਗਸਤ ਤੋਂ ਬਾਅਦ ਜਾਂਦੀ ਆ, 15 ਅਗਸਤ ਤੋਂ ਬਾਅਦ ਤੇਲਾ ਸਟਾਰਟ ਹੋਵੇਗਾ, ਜਦੋਂ ਤੁਹਾਨੂੰ ਲਾਈਟਾਂ ਦੇ ਉੱਪਰ ਦਿਖਣ ਲੱਗ ਗਿਆ। ਪਰ ਹਾਲੇ ਲਾਈਟਾਂ ਦੇ ਉੱਪਰ ਤੇਲਾ ਨਹੀਂ ਦਿਖਦਾ ਹੈਗਾ, ਇਸ ਲਈ ਉਹ ਹਾਲੇ 100 ਰੁਪਿਆ ਲਾਉਣ ਦਾ ਵੀ ਮੇਰੇ ਹਿਸਾਬ ਨਾਲ ਤਾਂ ਕੋਈ ਫਾਇਦਾ ਨਹੀਂ ਹੈਗਾ। ਪਰ ਜੇਕਰ ਤੁਸੀਂ ਲਾਉਣਾ ਚਾਹੁੰਦੇ ਹੋ, ਤੀਜੀ ਆਈਟਮ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਵੀ ਸਕਦੇ ਹੋ। ਨਹੀਂ, ਉੱਲੀ ਵਾਲੀ ਤੇ ਸੁੰਡੀ ਵਾਲੀ ਦੋ ਸਪਰੇਹਾਂ ਹੀ ਫਿਲਹਾਲ ਤਾਂ ਬਹੁਤ ਨੇ। ਵੇਖੋ ਕਿਸਾਨ ਭਰਾਵੋ, ਜਿਹੜੀ ਹੁਣ ਪਦਾਨ ਹੋ ਗਈ, ਉਹਦੇ ਜਿਹੜੇ ਨੁਕਸਾਨ ਨੇ ਜ਼ਿਆਦੇ ਨੇ, ਸਪਰੇਅ ਦੇ ਨੁਕਸਾਨ ਘੱਟ ਨੇ। ਫਾਇਦੇ ਉਹ ਸਪਰੇਅ ਦੇ ਜ਼ਿਆਦੇ ਨੇ ਤੇ ਪਦਾਨ ਦੇ ਫਾਇਦੇ ਬਸ ਇੱਕੋ ਇੱਕ ਫਾਇਦਾ ਹੈ ਵੀ ਸੁੰਡੀ ਨੂੰ ਰੋਕਦੀ ਆ, ਗੋਭ ਨੂੰ ਰੋਕਦੀ ਆ, ਪੱਤਾ ਲਪੇਟ ਨੂੰ ਰੋਕਦੀ ਆ, ਹਰ ਕਿਸਮ ਦੀ ਸੁੰਡੀ ਨੂੰ ਰੋਕਦੀ ਆ। ਪਰ ਫੇਮ ਸਪਰੇਅ ਵੀ ਪੱਤਾ ਕੌੜਾ ਕਰ ਦਿੰਦੀ ਆ। ਇੱਕ ਮਹੀਨਾ ਤੁਹਾਡੇ ਖੇਤ ਦੇ ਵਿੱਚ ਕਿਸੇ ਵੀ ਕਿਸਮ ਦੀ ਸੁੰਡੀ, ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਸੁੰਡੀ ਨਹੀਂ ਆਵੇਗੀ। ਇਸ ਲਈ ਦੋਸਤੋ, ਤੁਸੀਂ ਸਪਰੇਅ ਵੀ ਕਰ ਸਕਦੇ ਹੋ। ਮੈਂ ਚਾਹਾਂਗਾ ਤੁਸੀਂ ਸਪਰੇਅ ਵੱਲ ਥੋੜ੍ਹਾ ਜਿਹਾ ਜ਼ਿਆਦਾ ਜਾਓ। ਚਲੋ, ਜੇਕਰ ਤੁਸੀਂ ਪਦਾਨ ਵੱਲ ਜਾ ਰਹੇ ਹੋ, ਆਪਾਂ ਕਿਸੇ ਨੂੰ ਜ਼ਬਰਦਸਤੀ ਨਹੀਂ ਕਹਿ ਸਕਦੇ ਵੀ ਤੁਸੀਂ ਸਪਰੇਅ ਕਰੋ। ਆਪਾਂ ਤਾਂ ਇੱਕ ਵਲੌਗ ਦੇ ਰਾਹੀਂ ਸਮਝਾ ਸਕਦੇ ਹਾਂ। ਜੇ ਤੁਸੀਂ ਮੇਰੇ ਕਹੇ ਤੇ ਸਪਰੇਅ ਕਰ ਦਵੋ, ਕੱਲ੍ਹ ਨੂੰ ਤੁਹਾਡੇ ਝੋਨੇ ਦੇ ਝਾੜ ਘਟ ਜਾਣ ਤੇ ਹਰੇਕ ਕੋਈ ਮੈਨੂੰ ਕਹਿੰਦਾ ਫਿਰੇ ਵੀ ਆਹ ਮੁੰਡੇ ਨੇ ਦੱਸਿਆ ਸੀ YouTube ਤੇ, ਇਹਨੇ ਸਾਡੇ ਕੋਲੋਂ ਸਪਰੇਅ ਕਰਾਈ ਸੀ, ਇਹਨੂੰ ਫੜ ਲਓ ਜਾ ਕੇ। ਤੇ ਇਸ ਲਈ ਦੋਸਤੋ, ਆਪਾਂ ਤੁਹਾਨੂੰ ਸਿਰਫ ਇੱਕ ਦੋਹਾਂ ਦੇ ਵਿੱਚੋਂ ਡਿਫਰੈਂਸ ਦੱਸਿਆ ਆ ਤੇ ਮੈਂ ਆਪਣੇ ਖੇਤ ਵਿੱਚ ਸਪਰੇਅ ਕਰਾਂਗਾ, ਇਹ ਵੀ ਤੁਹਾਨੂੰ ਦੱਸ ਰਿਹਾ। ਤੇ ਬਹੁਤੇ ਕਿਸਾਨ ਭਰਾ ਸਪਰੇਅ ਕਰਨਗੇ, ਬਹੁਤੇ ਕਿਸਾਨ ਭਰਾ ਪਦਾਨ ਪਾਉਣਗੇ, ਉਹਨਾਂ ਦਾ ਆਪਣੇ ਡਿਸੀਜਨ ਨੇ। ਆਪਾਂ ਉਹ ਕਿਸੇ ਦਾ ਡਿਸੀਜਨ ਚੇਂਜ ਨਹੀਂ ਕਰਨਾ ਚਾਹੁੰਦੇ, ਆਪਾਂ ਤੁਹਾਨੂੰ ਫਰਕ ਦੱਸ ਦਿੱਤਾ। ਇਸ ਤੋਂ ਇਲਾਵਾ ਦੋਸਤੋ, ਜੇਕਰ ਤੁਹਾਨੂੰ ਫਸਲਾਂ ਸੰਬੰਧੀ ਕੋਈ ਕਿਸੇ ਕਿਸਮ ਦੀ ਸਮੱਸਿਆ ਆ ਰਹੀ ਆ ਤਾਂ ਮੈਂ ਇੱਥੇ WhatsApp number ਆਪਣਾ ਸਕਰੀਨ ਤੇ ਚਲਾ ਰਿਹਾ ਤੇ ਆਪਾਂ ਨੂੰ ਤੁਸੀਂ ਫਸਲ ਦੀ ਵੀਡੀਓ ਬਣਾ ਕੇ WhatsApp number ਤੇ ਸੈਂਡ ਕਰ ਦਿਆ ਕਰੋ। ਆਪਾਂ ਜਿੰਨੇ ਕੁ ਜੋਗੇ ਹੈਗੇ ਆ, ਜ਼ਰੂਰ ਤੁਹਾਡਾ ਰਿਪਲਾਈ, ਜ਼ਰੂਰ ਤੁਹਾਡੇ ਲਈ ਮਦਦ ਕਰਦੇ ਰਹਾਂਗੇ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸਤਿ ਸ਼੍ਰੀ ਅਕਾਲ ਜੀ।